ਹਾਂ, ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ। ਤੇ ਇਹਦਾ ਕੀ ਫਿਰ ਰੱਖਣਾ ਮੁੱਲ ਵੀਰ ਜੀ?
ਮੁੱਲ ਤੇ ਵੀਰ ਜੀ ਭਾਵੇਂ ਇਦਾਂ ਦੀ ਝੋਟੀ ਦਾ ਪੈਂਹਠ ਹਜ਼ਾਰ ਕਰ ਲਈਏ ਤਾਂ ਵੀ ਵਿਕਦੀ ਆ, ਪਰ ਆਪਾਂ ਇਹਨਾਂ ਨਹੀਂ ਕਰਨਾ।
ਹਾਂਜੀ, ਠੀਕ ਹੈ।
ਆਪਾਂ ਵੀ ਭਾਅ ਨਾ ਲਈ ਭਾਅ ਨਾ ਹੀ ਦੇਣੀ, ਅਠਵੰਜਾ ਹਜ਼ਾਰ ਤੋਂ ਮਾਣ ਤਾਣ ਕਰਦਾ, ਦੋ ਹਜ਼ਾਰ ਹੀ ਛੱਡ ਦਾਂਗੇ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਕਿੰਨਾ ਕਰਦੇ? ਕਿੰਨਾ ਕਰ ਦੋਗੇ? ਅੱਛਾ, ਛਪੰਜਾ ਹਜ਼ਾਰ ਦੀ ਦੇ ਦੋ। ਠੀਕ ਹੈ ਜੀ। ਤੇ ਦੁੱਧ ਨੌ ਲੀਟਰ ਚਵਾ ਕੇ ਦੋਗੇ ਘਰੋਂ?
ਹਾਂਜੀ, ਚਵਾ ਕੇ ਵੀਰ ਜੀ ਗਰੰਟੀ ਵਾਲਾ
ਠੀਕ ਹੈ ਜੀ। ਹਾਂ, ਦੇਖ ਸਕਦੇ ਜੀ।
ਦੁੱਧ ਦਸ ਹੀ ਹੋਵੇਗਾ, ਨੌ ਲੀਟਰ।
ਉਸ ਤਰ੍ਹਾਂ ਜਿਹੜਾ ਕੱਦ ਵਜਨ ਦੀ ਜਿਹੜੀ ਚੰਗੀ ਆ ਜਿਹੜੀ ਇਹ। ਤੇ ਹੁਣ ਜਿਹੜੇ ਤੀਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਕੱਦ ਕਾਠ ਬੋਡੀ weight ਜਿਹੜਾ ਇਹਦਾ ਚੰਗਾ। ਇਹਦਾ ਵੀਰ ਜੀ ਕਿੰਨਵਾਂ ਸੂਆ ਜੀ?
ਇਹ ਵੀ ਵੀਰ ਜੀ ਤੀਜੇ ਸੂਏ,
ਇਹਦਾ ਵੀ ਤੀਸਰਾ ਸੂਆ। ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀ ਪੰਦਰਾਂ ਸੋਲਾਂ ਦਿਨ।
ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਜੀ?
ਇਹ ਤੋਂ ਵੀਰ ਬਾਰਾਂ ਲੀਟਰ ਮੌਕੇ ਤੇ ਦੁੱਧ ਤਿਆਰ।
ਤਿਆਰ ਬਿਲਕੁਲ ਬਾਰਾਂ ਲੀਟਰ।
ਹਾਂਜੀ, ਇਹ ਵੀਰ ਪਿਛਲੇ ਸੂਏ ਪੰਦਰਾਂ ਲੀਟਰ ਦੁੱਧ ਕੱਢਿਆ ਇਹਨੇ ਤੇ ਐਤਕੀ ਵੀ ਉੱਥੇ ਹੀ ਜਾਵੇਗਾ।
ਕਿੰਨਾ ਕੁ ਚਵਾਈ ਜਾਊਗੀ? ਅੱਛਾ ਅੱਛਾ, ਪਿਛਲੇ ਸੂਏ ਦਾ ਜਿਹੜਾ ਕਹਿੰਦੇ ਕਿ ਇਹਦਾ ਪੰਦਰਾਂ ਲੀਟਰ ਇਹਨੇ ਜਿਹੜਾ ਦੁੱਧ ਕੱਢਿਆ।
ਹਾਂਜੀ,
ਬਾਕੀ ਇਹਦਾ ਵੀ ਕੱਦ ਕਾਠ ਬੋਡੀ weight ਜਿਹੜਾ ਚੰਗਾ। ਠੀਕ ਹੈ ਜੀ। ਪੂਰੀ ਸਾਂਭੀ ਸੁੰਭੀ ਚੰਗੀ ਰੀਝ ਨਾਲ ਵਾ। ਚੰਗਾ ਬੋਡੀ weight ਆ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ। ਬੰਦ ਵੀਰ ਜੀ ਇਹਨੂੰ। ਤੇ ਥਣ ਥੁਣ ਵੀਰ ਜੀ ਓਕੇ ਸਾਰੇ?
ਓਕੇ ਵੀਰ ਜੀ।
ਤੇ ਇਹਦਾ ਕੀ ਮੁੱਲ ਜੀ?
ਇਹਦਾ ਮੁੱਲ ਤੇ ਵੀਰ ਜੀ ਭਾਵੇਂ ਇੱਕ ਦਸ ਕਰੀਏ, ਪਰ ਪਚਾਨਵੇਂ ਹਜ਼ਾਰ ਦੀ ਹਾਂ ਨਾ ਹੋਣੀ ਜੇ, ਉਹ ਚੋਂ ਮਾਣ ਤਾਨ ਫਿਰ ਵੀ ਕਰ ਦਾਂਗੇ।
ਅੱਛਾ ਅੱਛਾ, ਪਚਾਨਵੇਂ ਹਜ਼ਾਰ ਚ ਮਾਨਤਾਨ ਕਰੋਗੇ ਇਹਦਾ।
ਹਾਂਜੀ, ਦੁੱਧ ਬਾਰਾਂ ਲੀਟਰ ਤਿਆਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਾਕੀ ਕੋਈ ਵੀਰ ਫੋਨ ਲਾ ਲੇ। ਹੁਣ ਇੱਕ ਤੁਹਾਨੂੰ ਆਹ ਵਾਲੀ ਜਿਹੜੀ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ, ਇਹ ਤੋਂ ਬਾਅਦ ਜਿਹੜੀਆਂ ਦੋ ਗਾਵਾਂ ਵੀ ਜਿਹੜੀਆਂ ਹੱਲੇ ਤੁਹਾਨੂੰ ਦਿਖਾਉਣੀਆਂ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਇਹਦਾ ਵੀਰ ਜੀ ਕਿੰਨਵਾਂ ਸੂਆ ਅੱਜ?
ਇਹ ਦੂਜੇ ਸੂਏ ਸੂਈ ਜੇ, ਤੇ ਇਹਨੂੰ ਥੱਲੇ ਇਹਦਾ ਮੇਰਾ ਵੀਰ ਥਣ ਹਵਾਨਾ ਚੰਗੀ ਤਰ੍ਹਾਂ ਵਿਖਾ ਦਿਓ।
ਅੱਛਾ ਜੀ,
ਇਹਨੂੰ ਨਾ ਅੱਜ ਕੱਟਾ ਚੁੰਘ ਗਿਆ ਗਿਆਰਾਂ ਵਜੇ। ਜੇ ਕੋਈ ਵੀਰ ਕਹੂਗਾ ਬਾਅਦ ਚ WhatsApp ਤੇ ਵੀਡੀਓ ਦੁਬਾਰਾ ਬਣੀ ਦੀ ਪਾ ਦਾਂਗੇ।
ਅੱਛਾ ਠੀਕ ਆ।
ਹਾਂਜੀ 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 ਉਹ ਤੇ ਚੋ ਕੇ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਉਹ ਤਸੱਲੀ ਵੀਰ ਆਪਣੀ ਕਰ।
ਬਾਕੀ ਚਲੋ ਜਿੰਨੇ ਵੀ ਦੋ ਟਾਈਮ ਚੋ ਹੀ ਲੈਣੀ ਆ। ਠੀਕ ਆ। ਇਹਨੂੰ ਸੂਈ ਨੂੰ ਕਿੰਨਾ ਚਿਰ ਹੋਇਆ ਜੀ?
ਇਹਨੂੰ ਸੂਈ ਨੂੰ ਮੇਰੇ ਦਸ ਬਾਰਾਂ ਦਿਨ ਹੋ ਗਏ।
ਦਸ ਬਾਰਾਂ ਦਿਨ ਹੋ ਗਏ ਆ।
ਹਾਂਜੀ, ਦਸ ਲੀਟਰ ਤਿਆਰ ਜੀ ਇੱਥੋਂ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੀ? ਦਸ ਲੀਟਰ ਤਿਆਰ ਆ।
ਹਾਂਜੀ, ਇਹ ਵੀ ਜੀ ਬਾਰਾਂ ਤੇਰਾਂ ਲੀਟਰ ਤੇ ਜਾਊਗੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ? ਬਾਰਾਂ ਤੇਰਾਂ ਤੱਕ ਇਹ ਵੀ ਕਹਿੰਦੇ ਕਿ ਜਾ ਸਕਦੀ ਹੈ।
ਬਾਕੀ ਇਹ ਵੀ ਕਟਾ ਚੁੰਘ ਗਿਆ ਜੀ ਅੱਜ ਗਿਆਰਾਂ ਕੁ ਵਜੇ ਇਹਨੂੰ ਨਾ।
ਗਿਆਰਾਂ ਕੁ ਦੇ ਲਾਗੇ ਬੰਨੇ ਵੀਰ ਜੀ ਨੇ ਕਹਿੰਦੇ ਕਿ ਕੱਟਾ ਜਿਹੜਾ ਇਹਦਾ ਚੁੰਗ ਕੇ ਆਏ।
ਬਾਕੀ ਸੂਈ ਸਵਾਈ ਆਪਣੀ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਖੜੋ ਫਿਰ ਵੀ। ਲੈ ਜਾ ਵੀਰ ਜੀ, ਬੰਨ ਦਿਓ ਇਹਨਾਂ ਨੂੰ। ਤੇ ਵੀਰ ਜੀ ਇਹਦਾ ਕੀ ਮੁੱਲ ਜੇ ਫਿਰ?
ਇੱਦਾਂ ਦੀਆਂ ਝੋਟੀਆਂ ਦੇ ਵੀਰ ਜੀ ਤੁਹਾਨੂੰ ਪਤਾ ਲੋਕ ਤੇ ਮੁੱਲ ਲੱਖ ਲੱਖ ਸਵਾ ਸਵਾ ਲੱਖ ਕਰੀ ਜਾਂਦੇ ਜੀ।
ਹਾਂਜੀ।
ਹਾਂਜੀ, ਪਰ ਆਪਾਂ ਪਝੱਤਰ ਹਜ਼ਾਰ ਤੋਂ ਮਾਨਤਾਨ ਕਰ ਦਾਂਗੇ।
ਅੱਛਾ, ਪਝੱਤਰ ਹਜ਼ਾਰ ਚ ਮਾਨ ਕਰ ਦੋਗੇ ਇਹਦਾ।
ਹਾਂਜੀ ਭਾਜੀ, ਫੋਨ ਲਾਵੇ ਕੋਈ ਵੀਰ ਭਰਾ, ਮਾਨ ਕਰ ਦਾਂਗੇ।
ਠੀਕ ਹੈ ਜੀ, ਕੋਈ ਫੋਨ ਲਾਵੇ ਹਨਾ ਮੌਕੇ ਤੇ। ਠੀਕ ਹੈ ਜੀ। ਹਾਂ, ਚਿਹਰਾ ਵੀ ਇਹਦਾ ਦੇਖ ਸਕਦੇ, ਥਣ ਵੀ ਦੇਖ ਸਕਦੇ ਲਾਗੇ ਤਾਂ। ਹੁਣ ਗਾਵਾਂ ਜਿਹੜੀਆਂ ਦੋ ਤੁਹਾਨੂੰ ਦਿਖਾਉਣੀਆਂ। ਆਹ ਬੱਚੇ ਵੀ ਦੇਖ ਸਕਦੇ ਜੀ, ਇੱਕ ਜਿਹੜੀ ਗਾਂ ਸੂਈ ਉਹਦਾ ਬੱਚਾ ਤੇ ਇੱਕ ਮੱਝ ਦਾ ਵੀ ਬੱਚਾ ਜੀ।
ਬੱਚੇ ਦਾ ਨਾਲ ਨਾਲ ਹੀ ਜੇ ਨਾਲ।
ਤੇ ਮੱਝਾਂ ਦੇ ਬਾਕੀਆਂ ਦੇ ਮੱਝਾਂ ਦੇ ਬੱਚੇ ਵੀ ਜਿਹੜੇ ਆ ਵਾ ਦੇਖ ਸਕਦੇ ਜੀ, ਸਾਰੇ ਬੱਚੇ ਦੇਖ ਸਕਦੇ। ਤੇ ਆਹ ਗੱਭਣ ਜੇ ਵਿੱਚ ਗਾਂ, ਤੋਰ ਦੋ ਇਹਨਾਂ ਵੀ ਇੱਕ ਵਾਰੀ।
ਹਾਂਜੀ ਹਾਂਜੀ, ਗੱਭਣ ਜੀ।
ਇਹਨੇ ਕਿੰਨਵਾਂ ਸੂਆ ਸੂਣਾ ਜੀ?
ਇਹ ਦੂਜਾ ਸੂਆ ਸੂਣੀ ਵੀਰ ਜੀ।
ਦੂਸਰਾ ਸੂਆ ਸੂਣੀ ਆ। ਤੇ ਟਾਈਮ ਕਿੰਨਾ ਖੜਦੀ?
ਟਾਈਮ ਵੀ ਜੀ ਇਹਦੇ ਦਿਨ ਕੱਲ੍ਹ ਦੇ ਨਾ ਨੌ ਮਹੀਨੇ ਕੰਪਲੀਟ ਜੇ, ਉੱਪਰ ਦੇ ਦਿਨ ਹੀ ਆ ਅੱਜ ਦੇ ਹੁਣ ਜਾਣਦੇ ਨੇ।
ਅੱਛਾ, ਹਫਤਾ ਹਫਤੇ ਦੇ ਕਰੀਬ ਜਿਹੜਾ ਜੇ ਹੋ ਸਕਦਾ ਲੈ ਜੇ।
ਹਾਂਜੀ ਹਾਂਜੀ, ਹਫ਼ਤੇ ਦੇ
ਬੰਦ ਵੀਰ ਜੀ ਇਹਨੂੰ। ਥਣ ਦੇਖ ਸਕਦੇ ਤੇ ਇੱਕ ਵਾਰੀ ਲਾਗੇ ਤੋਂ। ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਤੇਰਾਂ ਚੌਦਾਂ ਲੀਟਰ ਚਵਾਊਗੀ, ਬਾਰਾਂ ਲੀਟਰ ਪਿਛਲੇ ਸੂਏ ਦਿੱਤਾ ਜੀ।
ਅੱਛਾ, ਠੀਕ ਹੈ। ਤੇ ਇਹਦਾ ਕੀ ਮੁੱਲ ਜੇ ਫਿਰ?
ਹਾਂਜੀ, ਇਹਦਾ ਮੁੱਲ ਤੇ ਵੀਰ ਜੀ ਭਾਵੇਂ ਚਾਲੀ ਕਰ ਲਈਏ, ਛੱਤੀ ਹਜ਼ਾਰ ਤੋਂ ਮਾਨ ਤਾਨ ਕਰ ਦਾਂਗੇ।
ਅੱਛਾ ਅੱਛਾ, ਛੱਤੀ ਹਜ਼ਾਰ ਚ ਮਾਨਤਨ ਕਰ ਦੋਗੇ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਹੁਣ ਗਾਂ ਇੱਕ ਹੋਰ ਹੈਗੀ, ਉਹ ਵੀ ਦਿਖਾ ਦਈਏ ਨਾ। ਹੁਣ ਇੱਕ ਸੂਈ ਸਵਾਈ ਜਿਹੜੀ ਗਾਂ ਇੱਕ ਹੋਰ ਤੁਹਾਨੂੰ ਦਿਖਾਉਣੀ ਹੈ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹ ਦੂਜਾ ਸੂਆ ਸੂਈ ਦੇ ਵਿੱਚ।
ਦੂਸਰਾ ਸੂਆ ਸੂਈ ਆ ਤੇ ਚੌਥਾ ਦਿਨ ਆ।
ਹਾਂਜੀ, ਅੱਜ ਚੌਥਾ ਦਿਨ ਜੀ ਅੱਜ ਸੂਈ ਨੂੰ। ਹਾਂਜੀ,
ਠੀਕ ਆ। ਤੇ ਕਿੰਨਾ ਦੁੱਧ ਤਿਆਰ ਜੇ ਮੌਕੇ ਤੇ?
ਮੌਕੇ ਤੇ ਵੀਰ ਜੀ ਦਸ ਲੀਟਰ ਬੋਲਾ ਤਿਆਰ ਜੇ ਇਹਦੇ ਕੋਲ।
ਦਸ ਲੀਟਰ ਬੋਲਾ ਹੀ ਤਿਆਰ ਆ।
ਹਾਂਜੀ, ਦੁੱਧ ਵੀਰ ਜੀ ਤੇਰਾਂ ਚੌਦਾਂ ਲੀਟਰ ਤੇ ਕੱਢੂਗੀ, ਦਸ ਤੋਂ ਤੇ ਸਟਾਰਟਿੰਗ ਹੀ ਕੀਤੀ ਜੇ।
ਕਿੰਨਾ ਕੁ ਚਵਾਈ ਜਾਊਗੀ? ਅੱਛਾ, ਲਿਆ ਫਿਰ ਤੋਰ ਦੋ ਇਹਨਾਂ ਵੀ।
ਹਾਂਜੀ,
ਇਹਦੇ ਮਗਰ ਬੱਚਾ ਕੀ ਬੱਚਾ ਕਿ ਬੱਚੀ ਜੀ?
ਅੱਛਾ ਜੀ, ਮਗਰ
ਇਹਦੇ ਮਗਰ ਬੱਚਾ ਹੈ। ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ। ਲੈ ਜਾਓ ਜੀ, ਬੰਦ ਹੋ ਜੀ ਨਾ।
ਤੇ ਇਹਦਾ ਕੀ ਮੁੱਲ ਜੇ ਵੀਰ ਜੀ ਫਿਰ?
ਇਹਦਾ ਵੀਰ ਜੀ ਮੁੱਲ ਤੇ ਚਾਲੀ ਹਜ਼ਾਰ ਕਰਦੇ ਆ, ਪੈਂਤੀ ਹਜ਼ਾਰ ਰੁਪਏ ਦਾ ਮਾਨਤਾਨ ਕਰਦਾ।
ਅੱਛਾ ਅੱਛਾ, ਪੈਂਤੀ ਹਜ਼ਾਰ ਚ ਮਾਨ ਕਰ ਦੋਗੇ।
ਹਾਂਜੀ,
ਜੋੜਾ ਕਿ ਇਕੱਠਾ ਲੈ ਜਾਊਗਾ, ਮਾਨਤਾਨ ਹੋਰ ਕਰ ਦੋਗੇ?
ਜੋੜਾ ਲੈ ਜੇ ਤੇ ਵੱਧ ਮਾਨਤਾਨ ਜਿੰਨਾ ਕਹੋਗੇ ਕਰ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਵੀਰ ਜੀ ਅਸੀਂ ਇਹੋ ਕਹਿਣਾ ਵੀ ਜਿਹੜੇ ਵੀ ਵੀਰ ਭਰਾ ਨੇ ਮਾਲ ਲੈਣਾ ਆਪਣੀ ਤਸੱਲੀ ਕਰਕੇ।
ਹਾਂਜੀ, ਤਸੱਲੀ ਕਰਕੇ ਖੜੇ ਹਨਾ।
ਹਾਂਜੀ, ਦੋ ਟਾਈਮ ਚੋ, ਚਾਰ ਟਾਈਮ ਚੋ, ਬਾਕੀ ਜੇ ਕੋਈ ਵੀਰ ਭਰਾ ਦੂਰੋਂ ਆਉਂਦਾ ਉਹਦੇ ਵੀ ਰਹਿਣ ਦਾ ਪ੍ਰਬੰਧ ਹੈਗਾ।
ਠੀਕ, ਅੱਛਾ, ਠੀਕ ਹੈ ਵੀਰ ਜੀ, ਤਸੱਲੀ ਕਰਕੇ ਖੜੇ ਹਨਾ।
ਹਾਂਜੀ, ਆਪਣੀ ਤਸੱਲੀ ਕਰਕੇ ਚੋਗੇ। ਹਾਂਜੀ ਵੀਰ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਆਵੇ ਇੱਥੇ ਆਪਣੀ ਤਸੱਲੀ ਕਰਕੇ, ਆਪਣਾ ਚੰਗੀ ਤਰ੍ਹਾਂ ਵੇਖ ਚਾਖ ਕੇ, ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।